ਓਸ਼ੋ ਜਿਹੜਾ ਹੈ ਨਾ ਰਜਨੀਸ਼, ਉਹ ਬੇਸਿਕਲੀ ਮਹਾਤਮਾ ਬੁੱਧ ਦੇ ਪੱਧਰ ਦਾ ਬੰਦਾ। ਮੈਂ ਧਰਮ ਦਾ ਵਿਸ਼ਾ ਕਦੇ ਛੋਹਿਆ ਹੀ ਨਹੀਂ, ਨਹੀਂ ਤਾਂ ਮਗਰ ਪੈ ਜਾਂਦੇ ਆ। ਸੁੱਤੀ ਹੋਈ ਔਰਤ ਉਹਨਾਂ ਨੂੰ ਪ੍ਰਵਾਨ ਹੈ, ਪਰੰਤੂ ਜਿਉਂ-ਜਿਉਂ ਔਰਤ ਜਾਗਦੀ ਹੈ ਤਿਉਂ-ਤਿਉਂ ਪੁਰਸ਼ ਵਾਸਤੇ ਸੰਕਟ ਪੈਦਾ ਹੁੰਦੇ ਹੈ। ਜੇ ਮੈਂ ਵਾਈਸ ਚਾਂਸਲਰ ਹੋਵਾਂ ਨਾ, ਤੇ ਮੈਂ ਯੂਨੀਵਰਸਿਟੀ ਦੇ ਵਿੱਚ ਬਹੁਤ ਸਾਰੇ ਪਾਰਕ ਬਣਵਾਵਾਂ, ਉਹਨਾਂ ਦੇ ਵਿੱਚ ਬੈਠਣ ਦੀ ਥਾਵਾਂ ਬਣਾਵਾਂ। ਤਾਂ ਜੇਕਰ ਇਹਦੇ 'ਚ ਨੁਕਸ ਨਾ ਹੁੰਦੇ ਤਾਂ ਇਸ ਦਾ ਵਿਆਹ ਓਵਰਸੀਅਰ ਨਾਲ ਕਿਉਂ ਹੁੰਦਾ? ਇਸ ਦਾ ਵਿਆਹ ਕਿਸੇ ਡੀ ਸੀ ਨਾਲ ਹੋਣਾ ਚਾਹੀਦਾ ਸੀ, ਇਸ ਦਾ ਵਿਆਹ ਕਿਸੇ ਡਾਕਟਰ ਨਾਲ ਹੋਣਾ ਚਾਹੀਦਾ ਸੀ। ਇਹਦਾ ਵਿਆਹ ਜੇ ਤੇਰੇ ਨਾਲ ਹੋਇਆ ਤਾਂ ਇਹ ਤੇਰੇ ਯੋਗ ਹੈਗੀ ਹੈ। ਉਹ ਇੱਕ ਇੱਕ ਮੀਟਰ ਪਾੜੇ ਹੋਏ ਕੱਪੜਿਆਂ ਦੀ ਗਠੜੀ ਪੇਟੀ ਚੋਂ ਮਿਲ ਗਈ। ਔਰ ਹੁਣ ਇਹ ਹੋ ਗਿਆ ਚਾਲੀ ਪੰਜਾਹ ਪਰਸੈਂਟ ਸੱਸਾਂ ਆਪਣੀਆਂ ਨੂੰਹਾਂ ਤੋਂ ਡਰਦੀਆਂ, ਤਾਂ ਉਸ ਦੀ ਸੱਸ ਜਿਹੜੀ ਆ ਹੁਣ ਉਹਦੀ ਪ੍ਰਸ਼ੰਸਾ ਕਰਦੀ ਹੈ ਤੇ ਕਹਿੰਦੀ ਮੇਰੀ ਇੱਕ ਵਾਰੀ ਨਵੀਂ ਕਿਤਾਬ ਛਪੀ ਤੇ ਮੇਰੀ ਸੱਸ ਪੁੱਛਦੀ ਹੈ ਹੁਣ ਆਪਣੀਆਂ ਕਿਤਨੀਆਂ ਕਿਤਾਬਾਂ ਹੋ ਗਈਆਂ। ਮੈਂ ਹੁਣ ਕਹਿੰਦਾ ਹੁੰਦਾ ਕਿ ਜੇਕਰ ਤੁਹਾਡੇ ਮੰਗਣੇ ਤੇ ਤੁਹਾਡੇ ਵਿਆਹ ਦੇ ਵਿੱਚ ਜ਼ਿਆਦਾ ਵਕਫਾ ਹੋਏਗਾ ਤਾਂ ਉਹ ਰਿਸ਼ਤਾ ਟੁੱਟਣ ਦੀਆਂ ਸੰਭਾਵਨਾਵਾਂ ਵੱਧ ਜਾਣਗੀਆਂ। ਲੜਕਾ ਸੋਚ ਰਿਹਾ ਸੀ ਕਿ ਅੱਜ ਮੈਂ ਤਿਆਰ ਹੋ ਕੇ ਨਾ ਲੜਕੀ ਵਾਲਿਆਂ ਦੇ ਘਰ ਜਾਵਾਂਗਾ ਤੇ ਮੰਗਣੀ ਤੋੜ ਆਵਾਂਗਾ। ਉਹ ਅਜੇ ਤਿਆਰ ਹੀ ਹੋ ਰਿਹਾ ਸੀ ਕਿ ਲੜਕੀ ਆ ਗਈ, ਲੜਕੀ ਮੰਗਣੀ ਤੋੜ ਗਈ।
ਸਤਿ ਸ਼੍ਰੀ ਅਕਾਲ, ਮੈਂ Rupinder Kaur Sandhu ਪ੍ਰੋਗਰਾਮ Dastak ਦਾ ਅਗਲਾ ਐਪੀਸੋਡ ਲੈ ਕੇ ਮੈਂ ਹਾਜ਼ਰ ਹਾਂ। ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਹਾਂ। ਅੱਜ ਫਿਰ ਤੋਂ ਸਾਡੇ ਨਾਲ dr. Narinder kapoor ਹੋਣਗੇ। ਅੱਜ ਆਪਾਂ ਅਗਲੇ ਵਿਸ਼ੇ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਸਾਡੇ ਗੱਲਬਾਤ ਦਾ ਵਿਸ਼ਾ ਹੈ ਕਿ ਪਰਿਵਾਰਕ ਸੰਬੰਧ ਨੇ ਜਿਹੜੇ, ਉਹਨਾਂ ਨੂੰ ਲੰਮਾ ਸਮਾਂ ਕਿਵੇਂ ਸੁਖਾਵੇਂ ਬਣਾਇਆ ਰੱਖਿਆ ਜਾ ਸਕੇ ਬਣਾ ਕੇ। ਤੇ ਉਹਦੇ ਵਿੱਚ ਆਪਾਂ ਅੱਜ ਕੱਲ੍ਹ ਬਹੁਤ ਜ਼ਿਆਦਾ ਸਮੱਸਿਆ ਇੱਕ ਜਿਹੜੀ ਚੱਲ ਰਿਹਾ ਕਿ ਜਿਹੜੇ ਜੋੜੇ ਵਿਆਹ ਕਰਾਉਂਦੇ ਨੇ, ਚਾਹੇ ਉਹ ਆਪਣੀ ਪਸੰਦ ਦਾ ਵਿਆਹ ਹੁੰਦਾ ਜਾਂ ਫਿਰ ਪਰਿਵਾਰ ਦੀ ਪਸੰਦ ਦਾ, ਉਹ ਵਿਆਹ ਵੀ ਅੱਜ ਕੱਲ੍ਹ ਲੰਮਾ ਸਮਾਂ ਨਹੀਂ ਚੱਲਦੇ। ਬੇਸ਼ੱਕ ਆਪਾਂ ਕਹਿੰਦੇ ਹੁੰਦੇ ਹਾਂ ਕਿ ਗੁਰੂ ਸਾਹਿਬ ਦੀ ਹਾਜ਼ਰੀ 'ਚ ਜਦੋਂ ਤੁਸੀਂ ਲਾਵਾਂ ਲੈਂਦੇ ਹੋ ਤਾਂ ਤੁਹਾਨੂੰ ਇੱਕ ਸਿੱਖਿਆ ਦਿੱਤੀ ਜਾਂਦੀ ਹੈ ਕਿ ਅਸੀਂ ਇੱਕ ਦੂਜੇ ਨਾਲ ਦੁੱਖ ਸੁੱਖ 'ਚ ਨਾਲ ਖੜਾਂਗੇ, ਇੱਕ ਦੂਜੇ ਦੇ ਪਰਿਵਾਰ ਦੇ ਦੁੱਖ ਸੁੱਖ ਸਾਡੇ ਆਪਣੇ ਹੋਣਗੇ, ਪਰ ਬਹੁਤ ਛੇਤੀ ਅਸੀਂ ਇਹਨਾਂ ਚੀਜ਼ਾਂ ਨੂੰ ਵਿਸਾਰ ਦਿੰਦੇ ਹਾਂ। ਅੱਜ ਜਦੋਂ ਅਸੀਂ ਸਰ ਕੋਲ ਆਏ ਤਾਂ ਮੈਂ ਸਰ ਦੇ ਮਿਸਿਸ ਰਣਜੀਤ ਮੈਮ ਹੁਣਾਂ ਨਾਲ ਗੱਲ ਕਰ ਰਹੀ ਸੀ ਤਾਂ ਉਹਨਾਂ ਨੇ ਕਿਹਾ ਸੀ ਕਿ ਕਿਤੇ ਨਾ ਕਿਤੇ ਇਹਦਾ ਕਾਰਨ ਕੁੜੀਆਂ ਦੇ ਪੜ੍ਹ ਲਿਖ ਜਾਣਾ ਵੀ ਹੈ, ਕਿਉਂਕਿ ਹੁਣ ਕੁੜੀਆਂ ਨੇ ਜਿਹੜੀਆਂ ਉਹ ਅਵੇਅਰ ਹੋ ਗਈਆਂ ਨੇ, ਉਹਨਾਂ ਨੂੰ ਪਤਾ ਹੈ ਕਿ ਜੇ ਘਰ ਦੇ ਵਿੱਚ ਉਹਨਾਂ ਨਾਲ ਕੋਈ ਗਲਤ ਵਰਤਾਓ ਹੋ ਰਿਹਾ ਤਾਂ ਉਹਦੇ ਵਿਰੁੱਧ ਉਹਨਾਂ ਨੇ ਬੋਲਣਾ ਹੈ। ਤੇ ਇਹੀ ਚੀਜ਼ਾਂ ਨੇ ਜਿਹੜੀਆਂ ਕਿ ਪਰਿਵਾਰਾਂ ਦੇ ਵਿੱਚ, ਖਾਸ ਕਰਕੇ ਉਹਨਾਂ ਪਰਿਵਾਰਾਂ ਦੇ ਵਿੱਚ ਜਿੱਥੇ ਔਰਤਾਂ ਦੀ ਸੁਣੀ ਨਹੀਂ ਜਾਂਦੀ, ਉਹਨਾਂ ਤੋਂ ਸਹਿਣ ਨਹੀਂ ਹੁੰਦੀਆਂ। ਪਰ ਮੈਨੂੰ ਲੱਗਦਾ ਕਿ ਸਮੇਂ ਦੇ ਬਦਲਣ ਨਾਲ ਸਾਡਾ ਤਾਲਮੇਲ ਆ ਜਿਹੜਾ ਉਹ ਪਰਿਵਾਰ ਦੇ ਵਿੱਚ ਇਸ ਕਦਰ ਹੋਣਾ ਚਾਹੀਦਾ ਕਿ ਸਾਡੇ ਸੰਬੰਧ ਵੀ ਨੇ ਸਾਡੇ ਘਰ ਦੇ ਜੀਆਂ ਨਾਲ, ਉਹ ਚਾਹੇ ਕੋਈ ਵੀ ਆ, ਇਕੱਲਾ ਪਤੀ ਜਾਂ ਪਤਨੀ ਨਹੀਂ, ਚੰਗੇ ਹੋਣੇ ਚਾਹੀਦੇ ਨੇ। ਤੇ ਡਾਕਟਰ ਕਪੂਰ ਅਕਸਰ ਇਹਨਾਂ ਚੀਜ਼ਾਂ ਬਾਰੇ ਬਹੁਤ ਜ਼ਿਆਦਾ ਲਿਖਦੇ ਨੇ ਸੋਸ਼ਲ ਮੀਡੀਆ ਤੇ, ਲੋਕ ਉਹਨਾਂ ਨੂੰ ਕਈ ਵਾਰੀ ਆਲੋਚਨਾ ਵੀ ਕਰਦੇ ਨੇ ਇਹਨਾਂ ਚੀਜ਼ਾਂ ਦੀ, ਤੇ ਪਰ ਆਪਾਂ ਅੱਜ ਉਹਨਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਨੂੰ ਜੀ ਆਇਆਂ ਕਹਿੰਦੇ ਆ। ਸਤਿ ਸ਼੍ਰੀ ਅਕਾਲ ਸਰ। ਪਹਿਲਾਂ ਤਾਂ ਮੈਨੂੰ ਇਹ ਦੱਸੋ ਕਿ ਜਦੋਂ ਤੁਸੀਂ ਕੁਝ ਵੀ ਇਹੋ ਜਿਹਾ ਜਿਹੜਾ ਸੰਬੰਧਾਂ ਬਾਰੇ ਹੁੰਦਾ ਹਨਾ, ਚਾਹੇ ਉਹ ਪਤੀ ਪਤਨੀ ਦਾ ਸੰਬੰਧ ਹੈ, ਚਾਹੇ ਪਰਿਵਾਰਕ ਸੰਬੰਧ ਹੈ, ਜਦੋਂ ਉਹਦੇ ਤੇ ਲਿਖਦੇ ਹੋ ਤਾਂ ਲੋਕ ਤੁਹਾਡੀ ਇੰਨੀ ਆਲੋਚਨਾ ਕਾਹਦੇ ਲਈ ਕਰਦੇ ਨੇ?
ਨਹੀਂ, ਅਸਲ 'ਚ ਲਿਖਦਾ ਤਾਂ ਮੈਂ ਸਾਰੇ ਵਿਸ਼ਿਆਂ ਬਾਰੇ ਹੈ,
ਹੂੰ।
ਪਰੰਤੂ ਸਾਡੇ ਦੇਸ਼ ਦੇ ਵਿੱਚ ਜਿਹੜੀ ਸਥਿਤੀ ਹੈ ਉਹ ਇਤਨੀ ਹੈ ਕਿ ਕੋਈ ਵੀ ਲੀਹ ਤੋਂ ਹਟਵੀਂ ਗੱਲ ਕਰੋ ਨਾ ਤੇ ਉਹ ਉਸ ਨੂੰ ਫੜ ਲੈਂਦੇ ਆ।
ਹਾਂਜੀ, ਹੂੰ।
ਇਹਦੇ ਨਾਲੋਂ ਵੀ ਧਰਮ ਬਾਰੇ ਵਧੇਰੇ ਹੈਗਾ। ਮੈਂ ਧਰਮ ਦਾ ਵਿਸ਼ਾ ਕਦੀ ਛੋਹਿਆ ਹੀ ਨਹੀਂ, ਨਹੀਂ ਤਾਂ ਮਗਰ ਪੈ ਜਾਂਦੇ ਆ।
ਹਾਂਜੀ, ਹੂੰ।
ਪਰੰਤੂ ਉਹਨੂੰ ਹੀ ਸਮਝਣ ਦੀ ਬਜਾਏ ਨਾ ਉਹ ਉਸ ਦੇ ਗਲਤ ਅਰਥ ਕੱਢ ਲੈਂਦੇ ਆ।
ਹਾਂਜੀ।
ਓਸ਼ੋ ਜਿਹੜਾ ਹੈ ਨਾ ਰਜਨੀਸ਼, ਉਹ ਬੇਸਿਕਲੀ ਮਹਾਤਮਾ ਬੁੱਧ ਦੇ ਪੱਧਰ ਦਾ ਬੰਦਾ, ਪਰੰਤੂ ਹਿੰਦੁਸਤਾਨੀਆਂ ਨੇ ਉਸ ਦੀ ਇੰਨੀ ਆਲੋਚਨਾ ਕੀਤੀ ਕਿ ਉਸ ਨੂੰ ਮਾਰ ਕੇ ਰੱਖ ਦਿੱਤਾ।
ਹਾਂਜੀ, ਹੂੰ। ਹਾਂਜੀ।
ਸੋ ਸਮਝਣ ਦੀ ਲੋੜ ਹੈਗੀ ਹੈ, ਇੱਕ ਤਾਂ ਆਪਣੇ ਦਿਮਾਗ ਨੂੰ ਖੋਲ੍ਹਣ ਦੀ ਲੋੜ ਹੈ।
ਹੂੰ।
ਅਸੀਂ ਉੱਠਦੇ ਜਲਦੀ ਹਾਂ, ਪਰੰਤੂ ਜਾਗਦੇ ਦੇਰ ਨਾਲ ਹਾਂ। ਜਾਗਦੇ ਦੇਰ ਨਾਲ।
ਹਾਂਜੀ।
ਸਮਝਾਉਣਾ ਪੈਂਦਾ, ਮਤਲਬ ਮੋਰੀ ਕਰਨੀ ਪੈਂਦੀ ਹੈ ਦਿਮਾਗ ਦੇ ਵਿੱਚ ਵੀ ਇਹਦਾ ਮਤਲਬ ਇਹ ਹੈ, ਇਹਦਾ ਮਤਲਬ ਇਹ ਹੈ।
ਇਹ ਹੈ ਬਿਲਕੁਲ, ਹਾਂਜੀ।
ਸੋ ਗੱਲ ਬੜੀ ਅਜੀਬ ਹੈ, ਸਾਡੇ ਦੇਸ਼ ਦੇ ਵਿੱਚ ਸਮਾਜ ਹੈ ਨਾ ਜਿਹੜਾ, ਇਹ ਇਤਨਾ ਪੁਰਸ਼ ਪ੍ਰਧਾਨ ਹੈ ਕਿ ਇਹਦੇ ਵਿੱਚ ਔਰਤ ਜਿਹੜੀ ਹੈ ਨਾ ਉਹ ਕੁਚਲੀ ਜਾ ਰਹੀ ਹੈ। ਜਦੋਂ ਔਰਤ ਜਿਹੜੀ ਹੈ ਨਾ ਜਾਗਦੀ ਹੈ, ਮੈਂ ਇੱਕ ਲੇਖ ਲਿਖਿਆ ਸੀ, ਸੁੱਤੇ ਸਮਾਜਾਂ ਦੀ ਜਾਗ ਰਹੀ ਨਾਰੀ।
ਹੂੰ।
ਉਹਦੇ ਵਿੱਚ ਇੱਕ ਲਾਈਨ ਸੀ, ਉਹ ਲਾਈਨ ਇਹ ਸੀ ਕਿ ਸਾਡੇ ਸਮਾਜ ਦੇ ਵਿੱਚ ਔਰਤ ਰਿਸ਼ਤਿਆਂ ਦੇ ਵਿੱਚ ਆਪਣੇ ਆਪ ਨੂੰ ਪ੍ਰਸ਼ਾਦ ਵਾਂਗ ਵੰਡ ਦਿੰਦੀ ਹੈ।
ਹੂੰ।
ਉਸ 'ਤੇ ਮੇਰੇ 'ਤੇ ਮੁਕੱਦਮਾ ਹੋ ਗਿਆ ਸਮਰਾਲੇ ਦੀ ਕੋਰਟ ਦੇ ਵਿੱਚ ਬਈ ਇਹ ਬੇਇੱਜ਼ਤੀ ਕੀਤੀ ਗਈ ਹੈ ਵੀ ਪ੍ਰਸ਼ਾਦ ਵਾਂਗ ਵੰਡ ਦਿੰਦੀ ਹੈ।
ਹਾਂਜੀ,
ਉਹਦਾ ਉਹਨੇ ਅਰਥ ਇਹ ਕੱਢਿਆ ਕਿ ਉਹ ਵੱਖ-ਵੱਖ ਬੰਦਿਆਂ ਦੇ ਨਾਲ ਰਿਸ਼ਤਾ ਉਸਾਰ ਦਿੰਦੀ ਹੈ।
ਹੂੰ।
ਇਹ ਨਹੀਂ ਸੀ, ਇਹਦਾ ਅਰਥ ਇਹ ਸੀ ਕਿ ਉਹ ਰਿਸ਼ਤੇਦਾਰੀਆਂ ਦੀ ਜ਼ਿੰਮੇਵਾਰੀਆਂ ਨੂੰ ਆਪ ਨਿਭਾਉਂਦੀ ਹੈ ਤੇ ਉਹ ਹਰ ਕਿਸੇ ਨੂੰ ਉਸ ਦੇ ਮਹੱਤਵ ਅਨੁਸਾਰ ਉਹ ਵਿਹਾਰ ਕਰਦੀ ਹੈ।
ਹਾਂਜੀ, ਹੂੰ।
ਹੁਣ ਕਿਸੇ ਨੇ ਪੁੱਛਿਆ ਕਿ ਇੱਕ ਔਰਤ ਦੇ ਚਾਰ ਬੱਚੇ ਆ, ਉਹ ਹਰ ਬੱਚੇ ਨੂੰ ਪੱਚੀ ਪਰਸੈਂਟ ਪਿਆਰ ਕਰੇਗੀ? ਨਹੀਂ, ਔਰਤ ਹਰ ਬੱਚੇ ਨੂੰ ਸੌ ਪ੍ਰਤੀਸ਼ਤ ਪਿਆਰ ਕਰੇਗੀ।
ਨਹੀਂ ਕਰੇਗੀ। ਸੌ ਪਰਸੈਂਟ। ਬਿਲਕੁਲ।
ਇਹ ਹੁਣ ਇਹ ਗੱਲ ਸਮਝਣ ਦੀ ਹੈਗੀ ਹੈ, ਪਰੰਤੂ ਉਹਨਾਂ ਨੂੰ ਨਹੀਂ ਸਮਝ ਆਉਂਦੀ, ਇਸ ਕਰਕੇ ਉਹ ਮੇਰੇ ਖਿਲਾਫ ਹੋ ਜਾਂਦੇ ਹੈਗੇ।
ਹੂੰ। ਹਾਂਜੀ।
ਸੋ ਬੜੀ ਅਜੀਬ ਸਿਚੁਏਸ਼ਨ ਹੈਗੀ ਹੈ। ਬੜੀਆਂ ਬੜੀਆਂ ਇਸ ਕਿਸਮ ਦੀਆਂ ਸਮੱਸਿਆਵਾਂ ਜਿਹੜੀਆਂ ਪੈਦਾ ਹੁੰਦੀਆਂ ਹੈਗੀਆਂ।
ਹੂੰ।
ਸੈਕੰਡ ਵਰਲਡ ਵਾਰ ਦੇ ਵਿੱਚ ਬਹੁਤ ਸਾਰੇ ਅਮਰੀਕਨਾਂ ਨੇ ਜਾਪਾਨੀ ਔਰਤਾਂ ਦੇ ਨਾਲ ਵਿਆਹ ਕਰਵਾ ਲਏ।
ਹਾਂਜੀ।
ਜਦੋਂ ਜੰਗ ਖਤਮ ਹੋਈ ਤਾਂ ਉਹ ਜਾਪਾਨੀ ਔਰਤਾਂ ਜਿਹੜੀਆਂ ਸੀਗੀਆਂ ਉਹ ਅੰਗਰੇਜ਼ੀ ਨਹੀਂ ਸੀ ਜਾਣਦੀਆਂ, ਤੇ ਉਹ ਆਪਣੇ ਪਤੀਆਂ ਦੀ ਹਰ ਮੰਗ ਜਿਹੜੀ ਸੀ ਨਾ ਉਸ ਨੂੰ ਐਂਟੀਸਪੇਟ ਕਰਕੇ ਪਹਿਲਾਂ ਹੀ ਅਨੁਮਾਨ ਲਾ ਕੇ ਉਹ ਕੰਮ ਕਰਦੀਆਂ ਰਹਿੰਦੀਆਂ ਸੀ।
ਹਾਂਜੀ। ਹਾਂਜੀ।
ਉਹ ਪੁਤਲੀਆਂ ਵਾਂਗੂ ਕੰਮ ਕਰੀਆਂ ਜਾਂਦੀਆਂ ਸੀ।
ਹੂੰ।
ਉਹ ਜਦੋਂ ਅਮਰੀਕਾ ਗਏ ਤਾਂ ਉੱਥੇ ਉਹਨਾਂ ਨੇ ਅੰਗਰੇਜ਼ੀ ਸਿੱਖ ਲਈ। ਜਦੋਂ ਅੰਗਰੇਜ਼ੀ ਸਿੱਖ ਲਈ ਤਾਂ ਉਹਨਾਂ ਨੇ ਆਪਣੀ ਪਸੰਦਗੀ ਨਾ ਪਸੰਦਗੀ ਦੱਸਣੀ ਸ਼ੁਰੂ ਕੀਤੀ ਕਿ ਮੈਨੂੰ ਇਹ ਨਹੀਂ ਚੰਗਾ ਲੱਗਦਾ, ਮੈਨੂੰ ਇਹ ਨਹੀਂ ਚੰਗਾ ਲੱਗਦਾ, ਇਹ ਨਹੀਂ।
ਹੂੰ।
ਤੇ ਉਸ ਨਾਲ ਉਹਨਾਂ ਦੇ ਰਿਸ਼ਤੇ ਟੁੱਟਣ ਲੱਗ ਪਏ।
ਹੂੰ।
ਮਤਲਬ ਸੁੱਤੀ ਹੋਈ ਔਰਤ ਉਹਨਾਂ ਨੂੰ ਪ੍ਰਵਾਨ ਹੈ, ਪਰੰਤੂ ਜਿਉਂ-ਜਿਉਂ ਔਰਤ ਜਾਗਦੀ ਹੈ ਤਿਉਂ-ਤਿਉਂ ਪੁਰਸ਼ ਵਾਸਤੇ ਸੰਕਟ ਪੈਦਾ ਹੁੰਦੇ ਹੈ।
ਹਾਂਜੀ। ਹੂੰ।
ਇਸ ਵੇਲੇ ਇਹ ਬੜੀ ਗੁੰਝਲਦਾਰ ਸਥਿਤੀ ਬਣੀ ਹੋਈ ਹੈ ਕਿ ਬਹੁਤ ਸਾਰੇ ਜੁਰਮ ਜਿਹੜੇ ਔਰਤਾਂ ਦੇ ਖਿਲਾਫ ਹੋ ਰਹੇ ਹੈ, ਉਹ ਉਹਨਾਂ ਪੁਰਸ਼ਾਂ ਵੱਲੋਂ ਕੀਤੇ ਜਾ ਰਹੇ ਹੈ ਜਿਹੜੇ ਉਸ ਨੂੰ ਸਮਝਣ ਤੋਂ ਅਸਮਰੱਥ ਹਨ, ਉਸ ਨੂੰ ਉਸ ਦੀ ਬਣਦੀ ਆਜ਼ਾਦੀ ਦੇਣ ਤੋਂ ਅਸਮਰੱਥ ਹਨ।
ਹੂੰ। ਹਾਂਜੀ।
ਸੋ ਇਸ ਸਿਚੁਏਸ਼ਨ ਦੇ ਵਿੱਚ ਕੀ ਕੀਤਾ ਜਾਵੇ?
ਹੂੰ।
ਇਸ ਸਿਚੁਏਸ਼ਨ ਦੇ ਵਿੱਚ ਸਮਝ ਵਧਾਉਣ ਦੀ ਲੋੜ ਹੈਗੀ ਆ। ਜਦੋਂ ਤੱਕ ਇਹ ਸਮਝ ਨਹੀਂ ਵਧੇਗੀ ਇਹ ਗੱਲ ਹੋਏਗੀ। ਪਹਿਲੀ ਗੱਲ ਤਾਂ ਇਹ ਕਿ ਮੈਂ ਇਸ ਨਾਲ ਵਿਆਹ ਨਹੀਂ ਕਰਵਾਉਣਾ, ਇਹ ਔਰਤ ਨੇ ਪਿਛਲੇ ਪੰਜਾਹ ਕੁ ਸਾਲਾਂ ਦੇ ਵਿੱਚ ਕਹਿਣਾ ਸ਼ੁਰੂ ਕੀਤਾ।
ਹੂੰ।
ਉਸ ਤੋਂ ਪਹਿਲਾਂ ਉਹ ਨਹੀਂ ਸੀ ਕਹਿੰਦੀ। ਜਿਸ ਨਾਲ ਉਹਦਾ ਮਾਪੇ ਰਿਸ਼ਤਾ ਕਰ ਦਿੰਦੇ ਸੀਗੇ ਉਹਨਾਂ ਨੂੰ ਉਹ ਪ੍ਰਵਾਨ ਕਰ ਲੈਂਦੇ ਸੀਗੇ।
ਹਾਂਜੀ।
ਇੱਕ ਔਰਤ ਸੀ, ਉਹਦੀ ਲੜਕੀ ਸੀ, ਉਸ ਦਾ ਉਹਨੇ ਵਿਆਹ ਕਰਨਾ ਸੀਗਾ।
ਹਾਂਜੀ।
ਵਿਆਹ ਕਰਨਾ ਸੀ ਤੇ ਉਸ ਨੂੰ ਰਿਸ਼ਤਾ ਆਇਆ, ਪਰੰਤੂ ਮਾਂ ਨੂੰ ਉਹ ਰਿਸ਼ਤਾ ਪਸੰਦ ਨਹੀਂ ਸੀ।
ਹੂੰ।
ਹੋਰ ਰਿਸ਼ਤਾ ਆਇਆ, ਉਹ ਧੀ ਨੂੰ ਪਸੰਦ ਨਹੀਂ ਸੀ। ਕਹਿਣ ਤੋਂ ਭਾਵ ਹੈਗਾ ਕਿ ਮੁੜ ਕਿੜ ਕੇ ਉਹੀ ਪਹਿਲੇ ਵਾਲਾ ਰਿਸ਼ਤਾ ਜਿਹੜਾ ਮਾਂ ਨੂੰ ਪਸੰਦ ਨਹੀਂ ਸੀ, ਉਹ ਫੇਰ ਆ ਗਿਆ। ਅਖੀਰ ਉਤੇ ਮਾਂ ਨੇ ਇਹ ਸੋਚਿਆ ਵੀ ਮੈਂ ਪਰਚੀ ਕੱਢਦੀ ਹਾਂ,
ਹਾਂਜੀ।
ਜਿਸ ਦੀ ਪਰਚੀ ਨਿਕਲ ਆਏਗੀ ਉਸ ਨਾਲ ਤੇਰਾ ਵਿਆਹ ਕਰ ਦਿਆਂਗੇ। ਉਹ ਪਰਚੀ ਉਸੇ ਬੰਦੇ ਦੀ ਨਿਕਲੀ
ਹੂੰ
ਜਿਹੜਾ ਮਾਂ ਨੂੰ ਪਸੰਦ ਨਹੀਂ ਸੀ। ਉਸ ਨੂੰ ਕਰਕੇ ਤੇ ਮਾਂ ਨੇ ਕਿਹਾ, ਧੀਏ ਤੇਰੀ ਕਿਸਮਤ ਵਿੱਚ ਇਹੀ ਹੈ।
ਇਹੀ ਹੈ।
ਕਹਿਣ ਤੋਂ ਭਾਵ ਇਹ ਹੈਗਾ ਕਿ ਜਦੋਂ ਸਮੱਸਿਆਵਾਂ ਜਿਹੜੀਆਂ ਨਾ ਉਹ ਵੱਧ ਜਾਂਦੀਆਂ, ਉਹਨਾਂ ਨੂੰ ਵਧੀ ਹੋਈ ਅਕਲ ਨਾਲ ਹੀ ਹੱਲ ਕਰਨਾ ਹੁੰਦਾ।
ਹਾਂਜੀ।
ਅਸੀਂ ਆਪਣੇ ਮੁਕੱਦਮੇ ਅਦਾਲਤਾਂ ਵਿੱਚ ਕਿਉਂ ਪੇਸ਼ ਕਰਦੇ ਹਾਂ, ਕਿਉਂ ਦਾਇਰ ਕਰਦੇ ਹਾਂ?
ਹੂੰ
ਕਿਉਂਕਿ ਅਸੀਂ ਆਪ ਉਹਨਾਂ ਮਸਲਿਆਂ ਨੂੰ ਹੱਲ ਨਹੀਂ ਕਰ ਸਕਦੇ। ਜਿਸ ਅਕਲ ਨਾਲ ਤੁਸੀਂ ਝਗੜਾ ਪੈਦਾ ਕਰਦੇ ਹੋ, ਉਸੇ ਅਕਲ ਨਾਲ ਤੁਸੀਂ ਉਹ ਝਗੜਾ ਹੱਲ ਨਹੀਂ ਕਰ ਸਕਦੇ।
ਨੋ ਬਿਲਕੁਲ।
ਉਸ ਨੂੰ ਹੱਲ ਕਰਨ ਵਾਸਤੇ ਵਡੇਰੀ ਅਕਲ ਚਾਹੀਦੀ ਹੈ।
ਹੂੰ
ਵਡੇਰੀ ਅਕਲ ਜਿਹੜੀ ਹੈ ਉਹ ਕਿੱਥੋਂ ਆਵੇ? ਵਡੇਰੀ ਅਕਲ ਜਿਹੜੀ ਹੈ ਉਹ ਬਾਹਰ ਤੋਂ ਆਏਗੀ। ਸੋ ਇਸ ਤਰ੍ਹਾਂ ਸਾਡੇ ਸਮਾਜ ਦੇ ਵਿੱਚ ਬਹੁਤ ਸਾਰੀ ਟੁੱਟ ਭੱਜ ਹੋ ਰਹੀ ਹੈ, ਪਰੰਤੂ ਇਹ ਹੈ ਵਿਕਾਸ ਦਾ ਸੂਚਕ, ਵਿਕਾਸ ਵਾਪਰ ਰਿਹਾ ਇਸ ਦੇ ਨਾਲ।
ਹਾਂਜੀ।
ਹੁਣ ਸਪੋਜ਼ ਕਰ ਲਓ ਤੁਸੀਂ ਮੇਰੇ ਨਾਲ ਗੱਲ ਕਰ ਰਹੇ ਹੋ, ਮੈਂ ਆਪਣੇ ਵਿਦਿਆਰਥੀਆਂ ਨੂੰ ਵੀ ਕਹਿਣਾ ਹੁੰਦਾ, ਵਿਦਿਆਰਥੀਆਂ ਨੂੰ ਵੀ ਕਹਿਣਾ ਹੁੰਦਾ ਵੀ ਇੱਥੇ ਮਿਲੋ ਗਿਲੋ, ਬੈਠੋ, ਗੱਲਬਾਤ ਕਰੋ।
ਹੂੰ ਹੂੰ
ਜੇ ਮੈਂ ਵਾਈਸ ਚਾਂਸਲਰ ਹੋਵਾਂ ਨਾ, ਤੇ ਮੈਂ ਯੂਨੀਵਰਸਿਟੀ ਦੇ ਵਿੱਚ ਬਹੁਤ ਸਾਰੇ ਪਾਰਕ ਬਣਵਾਵਾਂ, ਉਹਨਾਂ ਦੇ ਵਿੱਚ ਬੈਠਣ ਦੀ ਥਾਵਾਂ ਬਣਾਵਾਂ, ਤਾਂ ਕਿ ਇਹ ਮੈਂ ਯੂਨੀਵਰਸਿਟੀ ਵਿੱਚ ਵੇਖਿਆ ਕਿ ਤਿੰਨ ਪਰਸੈਂਟ ਵਿਦਿਆਰਥੀਆਂ ਦੇ ਆਪਸ ਵਿੱਚ ਵਿਆਹ ਹੋ ਜਾਂਦੇ ਆ, ਕਿਉਂਕਿ ਉਹ ਪੂਰੀ ਸਮਝ ਨਾਲ ਵਿਆਹ ਨਹੀਂ ਕੀਤੇ ਜਾਂਦੇ, ਤੇ ਉਹ ਉਹਨਾਂ ਵਿੱਚੋਂ ਦੋ ਟੁੱਟ ਜਾਂਦੇ ਆ, ਤੀਜਾ ਰੁੜਦਾ ਰਹਿੰਦਾ,
ਹਾਂਜੀ।
ਤੀਜਾ ਜਿਹੜਾ ਨਾ ਉਹ ਚੱਲਦਾ ਰਹਿੰਦਾ। ਸੋ ਬਹੁਤ ਸਾਰੇ ਜਿਹੜੇ ਇੱਕ ਨਾ ਪ੍ਰੋਡਕਟਿਵ ਲਾਈਫ ਹੁੰਦੀ ਹੈ ਬੰਦੇ ਦੀ, ਜਿਸ ਦੇ ਵਿੱਚ ਉਸ ਨੇ ਪ੍ਰਾਪਤੀਆਂ ਕਰਨੀਆਂ ਹੁੰਦੀਆਂ।
ਹੂੰ
ਜੇਕਰ ਉਹ ਪ੍ਰੋਡਕਟਿਵ ਈਅਰਸ ਜਿਹੜੇ ਹੁੰਦੇ ਆ, ਸਾਲ ਹੁੰਦੇ ਹੈਗੇ, ਜੇ ਉਹ ਤਲਾਕ ਦੇ ਮੁਕੱਦਮੇ ਵਿੱਚ ਲੱਗ ਜਾਣਗੇ ਤਾਂ ਉਸ ਦੇ ਨਾਲ ਸਮਾਜ ਦਾ ਬੜਾ ਵੱਡਾ ਨੁਕਸਾਨ ਹੁੰਦਾ ਹੈਗਾ।
ਹਾਂਜੀ।
ਉਹ ਬੰਦਾ ਤਾਂ ਉੱਜੜ ਹੀ ਜਾਂਦਾ ਤੇ ਔਰਤ ਦੀ ਤਾਂ ਮੁੱਲ ਹੀ ਖਤਮ ਹੋ ਜਾਂਦਾ ਹੈਗਾ। ਸੋ ਇਸ ਤਰ੍ਹਾਂ ਸਥਿਤੀ ਜਿਹੜੀ ਹੈ ਗੁੰਝਲਦਾਰ ਹੈ, ਜੀਵਨ ਹੀ ਔਖਾ ਹੋ ਗਿਆ, ਵਕਤ ਬਦਲ ਗਿਆ, ਰਿਸ਼ਤੇ ਬਦਲ ਗਏ ਹਨ।
ਹੂੰ
ਮੈਂ ਇੱਕ ਲੇਖ ਦੇ ਵਿੱਚ ਲਿਖਿਆ ਸੀਗਾ ਕਿ ਹੁਣ ਵੈਰਾਈਟੀ ਇੰਨੀ ਪੈਦਾ ਹੋ ਗਈ ਹੈ, ਸੂਟ ਇੱਕ ਲੈਣਾ ਹੁੰਦਾ ਤੇ ਔਰਤ ਜਿਹੜੀ ਹੈ ਉਹ ਸਾਰੇ ਦੁਕਾਨ ਜਿਹੜੀ ਹੈ ਨਾ ਖਲਵਾਰ ਦਿੰਦੀ ਹੈ।
ਇੱਕ ਆਦਮੀ ਸੀਗਾ, ਉਸ ਨੂੰ ਮੈਂ ਕਿਹਾ, ਮੈਂ ਕਿਹਾ ਔਰਤ ਜਿਹੜੀ ਹੈ ਇੱਕ ਸੂਟ ਪਿੱਛੇ ਸਾਰੀ ਦੁਕਾਨ ਜਿਹੜੀ ਹੈ ਖੁਲਵਾ ਦਿੰਦੀ ਹੈ, ਅਜਿਹੀ ਔਰਤ ਨੇ ਤੈਨੂੰ ਪਸੰਦ ਕੀਤਾ ਪਤੀ ਵਜੋਂ। ਇੱਕ ਬੰਦਾ ਸੀਗਾ, ਉਹ ਆਪਣੀ ਇਸਤਰੀ ਨਾਲ ਉਹਦਾ ਝਗੜਾ ਸੀ, ਉਹ ਮੈਨੂੰ ਆ ਕੇ ਕਹਾਣੀ ਸੁਣਾ ਜਾਂਦਾ ਸੀ ਆਪਣੀ, ਉਹਦੇ ਘਰ ਵਾਲੀ ਵੀ ਸੁਣਾ ਜਾਂਦੇ ਸੀਗੇ। ਤੇ ਇੱਕ ਦਿਨ ਮੈਂ ਉਸ ਨੂੰ ਕਿਹਾ, ਮੈਂ ਕਿਹਾ ਜਿਹੜੇ ਤੂੰ ਆਪਣੀ ਵਾਈਫ ਦੇ ਨੁਕਸ ਕੱਢਦੇ ਆ, ਤੂੰ ਓਵਰਸੀਅਰ ਲੱਗਿਆ ਹੋਇਆ, ਤਾਂ ਜੇਕਰ ਇਹਦੇ 'ਚ ਨੁਕਸ ਨਾ ਹੁੰਦੇ ਤਾਂ ਇਸ ਦਾ ਵਿਆਹ ਓਵਰਸੀਅਰ ਨਾਲ ਕਿਉਂ ਹੁੰਦਾ? ਇਸ ਦਾ ਵਿਆਹ ਕਿਸੇ ਡੀਸੀ ਨਾਲ ਹੋਣਾ ਚਾਹੀਦਾ ਸੀ, ਇਸ ਦਾ ਵਿਆਹ ਕਿਸੇ ਡਾਕਟਰ ਨਾਲ ਹੋਣਾ ਚਾਹੀਦਾ ਸੀ।
ਹੂੰ। ਹਾਂਜੀ। ਹੂੰ।
ਇਹਦਾ ਵਿਆਹ ਜੇ ਤੇਰੇ ਨਾਲ ਹੋਇਆ ਤਾਂ ਇਹ ਤੇਰੇ ਯੋਗ ਹੈਗੀ ਹੈ। ਜਦ ਜਦੋਂ ਵਿਆਹ ਹੋਇਆ ਸੀਗਾ ਉਸ ਵੇਲੇ ਤੁਸੀਂ ਇੱਕ ਦੂਜੇ ਦੇ ਯੋਗ ਸੀਗੇ।
ਬਿਲਕੁਲ।
ਇਹਨੂੰ ਰਿਸ਼ਤੇ ਨੂੰ ਬਣਾ, ਰਿਸ਼ਤੇ ਨੂੰ ਸੰਭਾਲ।
ਹੂੰ।
ਬਹੁਤ ਸਾਰੀਆਂ ਇਸਤਰੀਆਂ ਪੁਰਸ਼ਾਂ ਦੇ ਜਿਹਨੂੰ ਝਗੜੇ ਜਿਹੜੇ ਆ ਨਾ, ਉਹ ਮੇਰੇ ਨਾਲ ਗੱਲ ਕਰਦੇ ਆ ਤੇ ਮੇਰੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਉਸ ਇਸਤਰੀ ਨੂੰ ਖਾਸ ਤੌਰ ਤੇ ਕਹਾਂ ਕਿ ਇਸ ਪਤੀ ਨੂੰ ਤੂੰ ਆਪਣੇ ਯੋਗ ਬਣਾ, ਇਹ ਯੋਗ ਨਹੀਂ ਹੈ ਤੇਰੇ, ਪਰੰਤੂ ਇਸ ਨੂੰ ਯੋਗ ਬਣਾ।
ਹੂੰ। ਹੂੰ।
ਇੱਕ ਦਾ ਦੇਖੋ ਤੁਸੀਂ ਕੀ ਹੋ ਰਿਹਾ ਹੈ। ਇੱਕ ਆਦਮੀ ਦਾ ਫੋਨ ਆਇਆ ਕਿ ਮੇਰੀ ਇਹ ਸਮੱਸਿਆ ਹੈਗੀ ਹੈ ਕਿ ਮੇਰੇ ਇੱਕ ਹਿੰਦੂ ਪਰਿਵਾਰ ਦੇ ਵਿੱਚ ਵਿਆਹ ਹੋਇਆ, ਮੇਰੀ ਵਾਈਫ ਹਿੰਦੂ ਪਰਿਵਾਰ ਦੀ ਹੈਗੀ ਹੈ ਤੇ ਮੈਂ ਸਰਦਾਰ ਹਾਂ, ਤੇ ਹੁਣ ਮੇਰੀ ਵਾਈਫ ਦੇ ਬੱਚਾ ਹੋਣਾ, ਜੇ ਉਹ ਲੜਕਾ ਹੋ ਗਿਆ ਤੇ ਮੈਂ ਚਾਹੁੰਦਾ ਉਸ ਨੂੰ ਸਰਦਾਰ ਬਣਾਵਾਂ,
ਹਾਂਜੀ। ਹਾਂਜੀ।
ਤੇ ਪਰ ਜੇ ਮੇਰੀ ਵਾਈਫ ਉਸ ਨੂੰ ਹਿੰਦੂ ਬਣਾਵੇ ਤਾਂ ਮੈਂ ਵਿਰੋਧ ਨਹੀਂ ਕਰ ਸਕੂੰਗਾ, ਤੇ ਮੈਂ ਕੀ ਕਰਾਂ?
ਹੂੰ।
ਮੈਂ ਉਸ ਨੂੰ ਕਿਹਾ, ਮੈਂ ਕਿਹਾ ਤੇਰਾ ਵਿਹਾਰ ਇਤਨਾ ਚੰਗਾ ਹੋਣਾ ਚਾਹੀਦਾ ਸਰਦਾਰ ਦੇ ਤੌਰ ਤੇ ਕਿ ਤੇਰੀ ਵਾਈਫ ਕਹੇ ਕਿ ਮੈਂ ਇਸ ਨੂੰ ਸਰਦਾਰ ਬਣਾਉਣਾ।
ਹਾਂਜੀ।
ਸੋ ਇਹ ਸਮੱਸਿਆ ਦਾ ਹੱਲ ਤਾਂ ਇਹ ਹੈ ਕਿ ਤੇਰਾ ਵਿਹਾਰ ਇਤਨਾ ਚੰਗਾ ਹੋਣਾ ਚਾਹੀਦਾ।
ਹੂੰ।
ਸੋ ਕਹਿਣ ਤੋਂ ਭਾਵ ਇਹ ਹੈਗਾ ਕਿ ਸਾਈਕੋਲੋਜੀ ਜਿਹੜੀ ਹੈ ਨਾ, ਉਸ ਨੂੰ ਅਸੀਂ ਵਰਤਦੇ ਨਹੀਂ ਹੈਗੇ।
ਹੂੰ।
ਉਸ ਨੂੰ ਵਰਤਣ ਦੇ ਨਾਲ ਜਿਹੜਾ ਨਾ ਬਹੁਤ ਸਾਰੀਆਂ ਸਮੱਸਿਆਵਾਂ ਜਿਹੜੀਆਂ ਹਨ ਉਹ ਹੱਲ ਹੋ ਜਾਂਦੀਆਂ ਹੈਗੀਆਂ। ਇੱਕ ਪਰਿਵਾਰ ਸੀ, ਮੁੰਡੇ ਦਾ ਵਿਆਹ ਹੋਇਆ, ਉਸ ਲੜਕੀ ਦਾ ਪਹਿਲਾਂ ਕਿਸੇ ਹੋਰ ਲੜਕੇ ਨਾਲ ਸੰਬੰਧ ਸੀ।
ਹੂੰ।
ਉਹ ਘਰ ਵਾਲਿਆਂ ਨੇ ਕੋਈ ਮਾੜਾ ਮੋਟਾ ਤੰਗ ਕੀਤਾ ਤੇ ਉਹ ਭੱਜ ਕੇ ਉਸ ਪਰਿਵਾਰ ਦੇ ਵਿੱਚ ਚਲੀ ਗਈ। ਤੇ ਇਹਨਾਂ ਨੇ ਕਿਹਾ ਕਿ ਸਾਡੀ ਨੂੰਹ ਹੈ, ਤੁਸੀਂ ਸਾਡੇ ਹੁੰਦੀ ਹੋ। ਉਹ ਕਹਿੰਦੇ ਹੁਣ ਤਾਂ ਸਾਡੇ ਕੋਲ ਆ ਗਈ ਹੈ। ਉਹ ਮੈਨੂੰ ਕਹਿੰਦਾ, ਮੈਨੂੰ ਅਫਸੋਸ ਹੈ ਕਿ ਮੈਨੂੰ ਆਪਣੀ ਮਿਸਾਲ ਮੈਨੂੰ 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 ਕਰਕੇ ਗੱਲ ਕਰਨੀ ਪੈ ਰਹੀ ਹੈ, ਪਰੰਤੂ ਮੈਂ ਜਿਹੜੀਆਂ ਉਹ ਸਮੱਸਿਆਵਾਂ ਤੁਹਾਨੂੰ ਦੱਸਾਂਗਾ ਜਿਹੜੀਆਂ ਮੈਂ ਹੱਲ ਕੀਤੀਆਂ ਹੋਈਆਂ।
ਹਾਂਜੀ।
ਮੈਂ ਉਹਨਾਂ ਨੂੰ ਕਿਹਾ ਤੁਸੀਂ ਖਹਿੜਾ ਛੱਡ ਦਿਓ ਉਹਦਾ, ਜੇਕਰ ਉਸ ਨੇ ਤੁਹਾਡੇ ਘਰ ਦੇ ਵਿੱਚ ਆ ਕੇ ਐਵੇਂ ਕੀਤਾ ਹੈ ਤਾਂ ਉੱਥੇ ਵੀ ਐਵੇਂ ਕਰੇਗੀ, ਆਦਤਾਂ ਨਹੀਂ ਬਦਲਦੀਆਂ ਹੁੰਦੀਆਂ।
ਹੂੰ।
ਕੁਝ ਚਿਰ ਬਾਅਦ ਉਹਨਾਂ ਨੇ ਹੀ ਕੱਢ ਦਿੱਤੀ।
ਹੂੰ।
ਕਹਿਣ ਤੋਂ ਭਾਵ ਇਹ ਹੈਗਾ ਕਿ ਪੱਕੇ ਰਹੋ। ਵਿਆਹ ਕੀਤਾ, ਉਸ ਨੂੰ ਕਾਮਯਾਬ ਕਰਨਾ ਤੁਹਾਡੀ ਜ਼ਿੰਮੇਵਾਰੀ ਹੈ।
ਬਿਲਕੁਲ।
ਮਤਲਬ ਨਿੱਕੀ ਜਿਹੀ ਗੱਲ ਤੇ ਵੱਖਰੇ ਹੋ ਜਾਣਾ ਜਿਹੜਾ ਹੈ ਉਹ ਠੀਕ ਨਹੀਂ ਹੈ। ਹੁਣ ਇੱਕ ਪ੍ਰੋਬਲਮ ਆ ਰਹੀ ਹੈ ਕਿ ਪਰਿਵਾਰ ਛੋਟੇ ਹੋ ਰਹੇ ਹਨ।
ਹਾਂਜੀ।
ਇੱਕ ਪੁੱਤਰ ਹੈ, ਮਾਂ ਉਸ ਨੂੰ ਪੁੱਤਰ ਹੀ ਨਹੀਂ ਸਮਝਦੀ, ਮਾਂ ਉਸ ਨੂੰ ਕਈ ਪੁੱਤਰ ਸਮਝਦੀ ਹੈ, ਉਸ ਤੋਂ ਸਾਰੇ ਫਾਇਦੇ ਉਠਾਉਣਾ ਚਾਹੁੰਦੀ ਹੈ।
ਹੂੰ।
ਉਸ ਮੁੰਡੇ ਨੂੰ ਜਿਹੜੀ ਲੜਕੀ ਪਸੰਦ ਸੀ ਉਸਨੇ ਉਸ ਨਾਲ ਵਿਆਹ ਕਰਵਾ ਲਿਆ, ਮਾਂ ਨੂੰ ਉਹ ਪਸੰਦ ਨਹੀਂ ਸੀ। ਜਿਵੇਂ ਲੜਕੀ ਵਾਲੇ ਕੀ ਕਰਦੇ ਹੈ ਕਿ ਰਿਸ਼ਤੇਦਾਰ ਔਰਤਾਂ ਵਾਸਤੇ ਸੂਟ ਦਿੰਦੇ ਆ, ਕਈ ਵਾਰੀ ਪਰਿਵਾਰ ਵੀ ਇੱਕੀ ਸੂਟ ਇਕੱਠੇ ਦੇ ਦਿੰਦੇ ਆ ਵੀ ਜਿਹਨੂੰ ਤੁਸੀਂ ਠੀਕ ਸਮਝੋ ਉਸ ਨੂੰ ਤੁਸੀਂ ਦੇ ਦਿਓ।
ਹਾਂਜੀ। ਤੁਸੀਂ ਦੇ ਸਕਦੇ। ਹੂੰ।
ਇੱਕ ਵਾਰੀ ਉਹ ਪਤੀ ਪਤਨੀ ਘੁੰਮਣ ਗਏ ਤੇ ਉਹਦੀ ਜਿਹੜੀ ਸੱਸ ਸੀ ਲੜਕੀ ਦੀ, ਜਿਸ ਨੂੰ ਉਹ ਪਸੰਦ ਨਹੀਂ ਸੀ ਕਰਦੀ, ਉਸ ਨੇ ਉਹ ਵੀਹ ਇੱਕੀ ਸੂਟ ਜਿਹੜੇ ਸੀ ਨਾ, ਉਹਨਾਂ ਵਿੱਚੋਂ ਸਾਰਿਆਂ ਵਿੱਚੋਂ ਇੱਕ ਇੱਕ ਮੀਟਰ ਕੱਪੜਾ ਪਾੜ ਲਿਆ, ਪਾੜ ਕੇ ਰੱਖ ਲਿਆ।
ਹਾਂਜੀ।
ਤੇ ਜਿਸ ਨੂੰ ਉਹ ਕਿਤੇ ਸੂਟ ਦਿੰਦੀ ਸੀ ਉਹ ਸੂਟ ਤਾਂ ਬਣਦਾ ਨਹੀਂ ਸੀ। ਸੂਟ ਲੈਣ ਵਾਲੇ ਸੋਚਦੇ ਸੀਗੇ ਕਿ ਇਹੀ ਕੱਪੜਾ ਹੈ ਜਿਹੜਾ ਘੱਟ ਹੈ, ਬਾਕੀ ਸਾਰੇ ਠੀਕ ਹੈ। ਉਹ ਵਾਪਸ ਕਰਨ ਆ ਜਾਂਦੇ ਸੀਗੇ।
ਹੂੰ।
ਉਸ ਵੇਲੇ ਫਿਰ ਸੱਸ ਜਿਹੜੀ ਸੀ ਨਾ, ਉਸ ਦੇ ਸਾਹਮਣੇ ਆਪਣੀ ਨੂੰਹ ਦੀ ਭੰਡੀ ਕਰਦੀ ਸੀ ਵੀ ਦੇਖੋ ਜੀ, ਇਹਨਾਂ ਨੇ ਜਾਣ ਕੇ ਸਾਡੀ ਬੇਇੱਜ਼ਤੀ ਕੀਤੀ ਹੈ, ਇਹਨਾਂ ਨੂੰ ਇੰਨਾ ਨਹੀਂ ਪਤਾ ਹੈਗਾ ਕਿ ਸੂਟ ਦੇ ਵਿੱਚ ਕਿੰਨਾ ਕੱਪੜਾ ਲੱਗਦਾ ਵਗੈਰਾ ਵਗੈਰਾ। ਇੱਕ ਦਿਨ ਉਸ ਨੂੰਹ ਨੂੰ ਉਹ ਇੱਕ ਇੱਕ ਮੀਟਰ ਪਾੜੇ ਹੋਏ ਕੱਪੜਿਆਂ ਦੀ ਗਠੜੀ ਪੇਟੀ ਚੋਂ ਮਿਲ ਗਈ।
ਹਾਂ।
ਇਵੇਂ ਵੀ ਵਾਪਰੇਗਾ।
ਹੂੰ।
ਇੱਕ ਨਵੀਂ ਸਮੱਸਿਆ ਪੈਦਾ ਹੋ ਰਹੀ ਹੈ। ਨੂੰਹਾਂ ਪੜ੍ਹੀਆਂ ਲਿਖੀਆਂ, ਤੇਜ਼ ਤਰਾਰ ਹੈ, ਬਹੁਤ ਕੁਝ ਜਾਣਦੀਆਂ, ਬਹੁਤ ਕੁਝ ਉਹਨਾਂ ਨੂੰ ਪਤਾ ਹੈ, ਤੇ ਸੱਸਾਂ ਜਿਹੜੀਆਂ ਹੈਗੀਆਂ ਪੁਰਾਣੇ ਜ਼ਮਾਨੇ ਦੀਆਂ ਹੈਗੀਆਂ, ਤੇ ਉਹਨਾਂ ਦੇ ਵਿੱਚ ਟਕਰਾਓ ਹੈ।
ਹੂੰ। ਬਿਲਕੁਲ।
ਔਰ ਹੁਣ ਇਹ ਹੋ ਗਿਆ ਚਾਲੀ ਪੰਜਾਹ ਪਰਸੈਂਟ ਸੱਸਾਂ ਆਪਣੀਆਂ ਨੂੰਹਾਂ ਤੋਂ ਡਰਦੀਆਂ ਡਰਦੀਆਂ।
ਹੂੰ।
ਨੂੰਹਾਂ ਸਿਆਣੀਆਂ ਵੀ ਹੁੰਦੀਆਂ। ਇੱਕ ਨੂੰਹ ਸੀ, ਉਹ ਆਈ, ਸੱਸ ਦੇ ਕੋਲ ਜਾਇਦਾਦ ਸੀ, ਪੁੱਤਰ ਦੀ ਜਾਇਦਾਦ ਸੀ ਉਹਨਾਂ ਦੀ।
ਹਾਂਜੀ।
ਉਸਨੇ ਆਪਣੇ ਹਸਬੈਂਡ ਨੂੰ ਕਿਹਾ ਕਿ ਤੁਸੀਂ ਆਪਾਂ ਸਕੂਲ ਖੋਲ੍ਹਦੇ ਹਾਂ ਇੱਥੇ, ਤੇ ਉਸਨੇ ਆਪਣੀ ਸੱਸ ਨੂੰ ਕਿਹਾ ਮੈਂ ਪ੍ਰਿੰਸੀਪਲ ਹੋਵਾਂਗੀ, ਤੁਸੀਂ ਇਹਦੇ ਚੇਅਰਮੈਨ ਬਣ ਜਾਣਾ, ਆਪਾਂ ਸਕੂਲ ਚਲਾਵਾਂਗੇ।
ਹੂੰ।
ਮਤਲਬ ਉਸਨੇ ਮੈਂ ਤੋਂ ਆਪਾਂ ਬਣਾ ਲਿਆ, ਇਹ ਆਪਾਂ ਕਰਾਂਗੇ।
ਬਿਲਕੁਲ।
ਉਸ ਦੇ ਨਾਲ ਉਸ ਨੂੰ ਉਹ ਬਹੁਤ ਸਾਰੀ ਇੱਜ਼ਤ ਮਿਲ ਗਈ। ਸੁਖਵਿੰਦਰ ਅੰਮ੍ਰਿਤ ਹੈਗੀ ਹੈ ਪੋਇਟੈਸ, ਉਹ ਦੱਸਦੀ ਸੀ ਕਿ ਉਹਦੀ ਜਦੋਂ ਕਵਿਤਾਵਾਂ ਦੀਆਂ ਕਿਤਾਬਾਂ ਛਪਦੀਆਂ ਤਾਂ ਉਸਦੀ ਸੱਸ ਜਿਹੜੀ ਆ ਹੁਣ ਉਹਦੀ ਪ੍ਰਸ਼ੰਸਾ ਕਰਦੀ ਹੈ, ਤੇ ਕਹਿੰਦੀ ਮੇਰੀ ਇੱਕ ਵਾਰੀ ਨਵੀਂ ਕਿਤਾਬ ਛਪੀ ਤੇ ਮੇਰੀ ਸੱਸ ਪੁੱਛਦੀ ਹੈ ਹੁਣ ਆਪਣੀਆਂ ਕਿਤਨੀਆਂ ਕਿਤਾਬਾਂ ਹੋ ਗਈਆਂ।
ਹਾਂਜੀ, ਬਿਲਕੁਲ। ਬਿਲਕੁਲ। ਹੂੰ।
ਉਹ ਕਹਿਣ ਤੋਂ ਭਾਵ ਇਹ ਹੈਗਾ ਉਹਨਾਂ ਨੂੰ ਇਨਕਲੂਡ ਕਰੋ, ਉਹਨਾਂ ਨੂੰ ਬਾਹਰ ਨਾ ਕੱਢੋ।
ਹੂੰ।
ਮੈਨੂੰ ਯਾਦ ਹੈ ਸੰਗਰੂਰ ਮੈਂ ਪੜ੍ਹਾਉਂਦਾ ਸੀ ਤੇ ਯੂਨੀਵਰਸਿਟੀ ਨੇ ਕਾਲਜ ਨੂੰ ਯੂਥ ਫੈਸਟੀਵਲ ਦਾ ਪ੍ਰਬੰਧ ਕਰਨ ਦੀ ਜ਼ਿੰਮੇਵਾਰੀ ਦਿੱਤੀ।
ਹਾਂਜੀ।
ਜੋ ਪ੍ਰਿੰਸੀਪਲ ਬੜਾ ਡਰਦਾ ਸੀ, ਕਿਉਂਕਿ ਉਸ ਜਿਹੜਾ ਕਾਲਜ ਸੀਗਾ ਉਹਦੇ ਵਿੱਚ ਬਹੁਤ ਸਾਰੇ ਅਜਿਹੇ ਵਿਦਿਆਰਥੀ ਸੀ ਜਿਹੜੇ ਲੱਠਬਾਜ਼ ਸੀਗੇ, ਜਿਹੜੇ ਜਿਹਨੂੰ ਗੁੰਡਾ ਤਾਂ ਨਹੀਂ ਕਹਿਣਾ ਚਾਹੀਦਾ, ਪਰੰਤੂ ਉਹ ਕਾਬੂ ਨਹੀਂ ਸੀ ਆਉਂਦੇ ਹੈਗੇ।
ਹੂੰ। ਹਾਂਜੀ।
ਤੇ ਮੈਂ ਸਾਈਕੋਲੋਜੀ ਪੜ੍ਹਦਾ ਸੀ ਉਹਨਾਂ ਦਿਨਾਂ ਵਿੱਚ। ਮੈਂ ਪ੍ਰਿੰਸੀਪਲ ਸਾਹਿਬ ਨੂੰ ਕਿਹਾ ਜੀ ਤੁਸੀਂ ਮੈਨੂੰ ਇੰਚਾਰਜ ਬਣਾ ਦਿਓ, ਮੈਂ ਕਰਦਾ ਇਹ। ਮੈਂ ਉਹ ਅੱਠ ਦਸ ਕਮੇਟੀਆਂ ਬਣਾਈਆਂ ਤੇ ਉਹਨਾਂ ਸਾਰੇ ਹਰੇਕ ਕਮੇਟੀ ਦਾ ਉਹਨਾਂ ਦਸਾਂ ਵਿੱਚੋਂ ਨਾ ਕਿਸੇ ਨਾ ਕਿਸੇ ਨੂੰ ਪ੍ਰਧਾਨ ਲਾ ਦਿੱਤਾ।
ਹਾਂਜੀ।
ਮਤਲਬ ਕਿ ਉਹਨਾਂ ਸਾਰਿਆਂ ਨੂੰ ਪ੍ਰਧਾਨ ਬਣਾ ਦਿੱਤਾ।
ਹੂੰ।
ਪ੍ਰਧਾਨ ਬਣਾ ਦਿੱਤਾ ਤੇ ਨਾਲ ਉਹਨਾਂ ਨੂੰ ਜ਼ਿੰਮੇਵਾਰੀ ਦੇ ਦਿੱਤੀ ਵੀ ਇਹ ਹੋਣੀ ਚਾਹੀਦੀ ਹੈ। ਉਸ ਵਰਗਾ ਯੂਥ ਫੈਸਟੀਵਲ ਹੀ ਨਹੀਂ ਹੋਇਆ ਕਦੀ।
ਹਾਂਜੀ।
ਕਹਿਣ ਤੋਂ ਭਾਵ ਇਹ ਹੈਗਾ ਉਹ ਉਹਨਾਂ ਨੂੰ ਜ਼ਿੰਮੇਵਾਰੀ ਦਿਓ।
ਹੂੰ।
ਇੱਕ ਵਾਰ ਇਹ ਕੀ ਹੋਇਆ ਕਿ ਯੂਨੀਵਰਸਿਟੀ ਦੇ ਵਿੱਚ ਐਂਟਰੈਂਸ ਟੈਸਟ ਲੈਣਾ ਸੀ, ਮੇਰੀ ਵੀ ਡਿਊਟੀ ਲੱਗੀ ਹੋਈ ਸੀ, ਮੈਂ ਕੋ ਕੋਆਰਡੀਨੇਟਰ ਸੀ, ਤੇ ਅਸੀਂ ਵੱਖਰੀਆਂ ਵੱਖਰੀਆਂ ਬ੍ਰਾਂਚਾਂ ਨੂੰ ਕਿਹਾ ਕਿ ਤੁਸੀਂ ਆਪਣੀਆਂ ਬ੍ਰਾਂਚ ਵਿੱਚੋਂ ਇੱਕ ਇੱਕ ਬੰਦਾ ਸਾਨੂੰ ਦਿਓ।
ਹੂੰ।
ਉਹਨਾਂ ਨੇ ਜੋ ਕੰਮ ਚੋਰ ਸੀ ਵੱਡੇ ਤੋਂ ਵੱਡਾ ਉਹ ਸਾਨੂੰ ਭੇਜ ਦਿੱਤੇ। ਉਹਨਾਂ ਨੂੰ ਕੰਮ ਕਰਨ ਦੀ ਆਦਤ ਹੀ ਨਹੀਂ ਸੀ। ਅੱਛਾ, ਅਸੀਂ ਕੀ ਕੀਤਾ ਕਿ ਉਹਨਾਂ ਨੂੰ ਉਹਨਾਂ ਦੇ ਮੇਜ਼ ਉੱਤੇ ਨਾ ਉਹਨਾਂ ਦੇ ਨਾਂ ਦੀਆਂ ਤਖਤੀਆਂ ਲਾ ਦਿੱਤੀਆਂ
ਹੂੰ।
ਤੇ ਉਹਨਾਂ ਦੇ ਗਲ ਦੇ ਵਿੱਚ ਉਹ ਪਾ ਦਿੱਤਾ ਤੇ ਲਿਖ ਕੇ ਲਾ ਦਿੱਤਾ, ਜੇ ਕਿਸੇ ਨੂੰ ਕਿਸੇ ਵੀ EMPLOYEE ਦੇ ਖਿਲਾਫ ਸ਼ਿਕਾਇਤ ਹੋਵੇ ਤਾਂ ਨਾਮ ਅਨੁਸਾਰ ਜਿਹੜਾ ਹੈ ਉਹ ਇਸ ਬਾਕਸ ਦੇ ਵਿੱਚ ਪਾਈ ਜਾਵੇ।
ਹਾਂਜੀ।
ਸੋ ਕਹਿਣ ਤੋਂ ਉਹਨਾਂ ਦਾ ਨਾਂ ਹੋ ਗਿਆ, ਉਹਨਾਂ ਨੂੰ ਮਾਨਤਾ ਮਿਲ ਗਈ। ਉਹ ਮਾਨਤਾ ਮਿਲਣ ਦੇ ਨਾਲ ਹੀ ਉਹ ਸੁਧਰ ਗਏ।
ਬਿਲਕੁਲ।
ਤੇ ਪੱਚੀ ਰੁਪਏ ਮਿਲਦੇ ਸੀਗੇ ਉਦੋਂ ਉਹਨਾਂ ਦੀ ਐਂਟਰਟੇਨਮੈਂਟ ਵਾਸਤੇ, ਉਹਨਾਂ ਦੀ ਚਾਹ ਵਾਸਤੇ। ਉਹ ਅੱਜ ਤੋਂ ਵੀਹ ਬਾਈ ਸਾਲ ਦੀ ਗੱਲ ਹੈਗੀ ਹੈ, ਉਹ ਪੱਚੀ ਰੁਪਏ ਖਰਚ ਹੀ ਨਹੀਂ ਸੀ ਹੁੰਦੇ ਹੈਗੇ।
ਹੂੰ।
ਸੋ ਕਹਿਣ ਤੋਂ ਭਾਵ ਹੈਗਾ ਕਿ ਦੂਜੇ ਬੰਦੇ ਨੂੰ ਮਾਨਤਾ ਦਿਓ। ਮਾਨਤਾ ਜਦੋਂ ਦਿਓਗੇ ਉਹ ਤੁਹਾਡਾ ਸਹਿਯੋਗੀ ਬਣ ਜਾਏਗਾ।
ਹੂੰ।
ਸੋ ਪਰਿਵਾਰਕ ਰਿਸ਼ਤਿਆਂ ਦੇ ਵਿੱਚ ਤੁਸੀਂ ਨਕਾਰੋ ਨਾ, ਉਹਨੂੰ ਕੰਡੈਮ ਨਾ ਕਰੋ, ਉਸ ਦੇ ਖਿਲਾਫ ਮੋਰਚਾ ਨਾ ਲਾਓ, ਉਸ ਨੂੰ ਆਪਣਾ ਸਹਿਯੋਗੀ ਬਣਾਓ। ਉਹਨੂੰ ਆਪਣਾ ਸਹਿਯੋਗੀ ਬਣਾਓਗੇ ਤਾਂ ਉਸ ਦੇ ਨਾਲ ਸਾਰੀਆਂ ਚੀਜ਼ਾਂ ਜਿਹੜੀਆਂ ਨੇ। ਇੱਕ ਵਿਦਿਆਰਥੀ ਸੀ, ਉਹ ਜਦੋਂ ਪਿੰਡ ਜਾਂਦਾ ਸੀ ਤਾਂ ਉਹਦੀ ਮਾਂ ਵਿਧਵਾ ਸੀ, ਤੇ ਉਹ ਉਹਨੇ ਜਦੋਂ ਆਉਣਾ ਹੁੰਦਾ ਸੀ ਕਹਿੰਦਾ ਜਦੋਂ ਮੈਂ ਆਉਣ ਲੱਗਦਾ ਮੇਰੀ ਮਾਂ ਰੋਣ ਲੱਗ ਪੈਂਦੀ ਹੈ, ਕਹਿੰਦੀ ਹੈ ਇੱਕ ਦਿਨ ਤੂੰ ਹੋਰ ਠਹਿਰ ਜਾ।
ਹਾਂਜੀ।
ਮੈਂ ਕਿਹਾ ਇਹਦੇ 'ਚ ਕੀ ਪ੍ਰੋਬਲਮ ਹੈਗੀ ਹੈ? ਜੇ ਤੂੰ ਐਤਵਾਰ ਆਉਣਾ ਹੋਇਆ ਕਰੇ ਤਾਂ ਮਾਂ ਨੂੰ ਕਿਹਾ ਕਰ ਕਿ ਮੈਂ ਸ਼ਨੀਵਾਰ ਜਾਣਾ। ਜੇ ਮਾਂ ਕਹੇਗੀ ਵੀ ਇੱਕ ਦਿਨ ਹੋਰ ਠਹਿਰ ਜਾ, ਤੇਰੇ ਕੋਲ ਇੱਕ ਦਿਨ ਹੈਗਾ ਪਹਿਲਾਂ,
ਹੂੰ।
ਤੂੰ ਕਹੇ ਮਾਂ ਤੂੰ ਕਹਿਣੀ ਹੈ ਤਾਂ ਮੈਂ ਰਹਿ ਜਾਣਾ ਇੱਕ ਦਿਨ ਹੋਰ। ਸੋ ਕਹਿਣ ਤੋਂ ਭਾਵ ਇਹ ਹੈਗਾ ਕਿ ਤੁਸੀਂ ਜੇਕਰ ਘਰ ਕਹਿ ਕੇ ਜਾਂਦੇ ਹੋ ਨਾ ਕਿ ਅਸੀਂ ਨੌ ਵਜੇ ਆ ਜਾਵਾਂਗੇ ਵਾਪਸ, ਨਵਾਂ ਹਸਬੈਂਡ ਵਾਈਫ ਜਿਹੜੇ ਹੈਗੇ ਆ, ਇਹ ਮੈਂ ਉਹਨਾਂ ਨੂੰ ਸਮਝਾਉਣਾ ਹੁੰਦਾ ਵੀ ਨਿੱਕੀਆਂ ਨਿੱਕੀਆਂ ਗੱਲਾਂ ਹੁੰਦੀਆਂ, ਇਹਨਾਂ ਨੂੰ ਆਪਣੀ ਅਕਲ ਨਾਲ ਸੁਲਝਾਓ।
ਹਾਂਜੀ। ਹੂੰ।
ਤੁਸੀਂ ਕਹਿ ਕੇ ਜਾਂਦੇ ਹੋ ਕਿ ਅਸੀਂ ਨੌ ਵਜੇ ਵਾਪਸ ਆ ਜਾਵਾਂਗੇ, ਨੌ ਵਜੇ ਤੱਕ ਤੁਹਾਡੀ ਸੱਸ ਸਹੁਰਾ ਜਿਹੜੇ ਨਾ ਉਹ ਚਿੰਤਾ ਨਹੀਂ ਕਰਨਗੇ, ਉਹ ਨੌ ਵਜੇ ਤੋਂ ਬਾਅਦ ਕਰਨਗੇ।
ਬਿਲਕੁਲ।
ਤੁਸੀਂ ਜੇਕਰ ਨੌ ਵਜੇ ਆਉਣਾ ਹੈਗਾ ਤਾਂ ਤੁਸੀਂ ਕਹਿ ਕੇ ਜਾਓ ਅਸੀਂ ਦਸ ਵਜੇ ਤੱਕ ਆ ਜਾਵਾਂਗੇ, ਤੁਹਾਡੇ ਕੋਲ ਘੰਟਾ ਹੈਗਾ, ਤੁਸੀਂ ਸਾਢੇ ਨੌ ਵਜੇ ਵੀ ਆ ਜਾਓ ਤਾਂ ਵੀ ਟਾਈਮ 'ਚੋਂ, ਪੌਣੇ ਦਸ ਵਜੇ ਵੀ ਆ ਜਾਓ।
ਹੂੰ।
ਕਹਿਣ ਤੋਂ ਭਾਵ ਹੈਗਾ ਕਿ ਸਮੱਸਿਆਵਾਂ ਹੱਲ ਕਰਨੀਆਂ ਸੀ, ਸਮੱਸਿਆਵਾਂ ਹੱਲ ਹੁੰਦੀਆਂ।
ਹੂੰ।
ਸੋ ਸਮੱਸਿਆਵਾਂ ਬੱਚੇ ਜਿਹੜੇ ਹੈਗੇ ਆ ਉਹਨਾਂ ਨੂੰ ਆਪਣੇ ਸੱਸ ਸਹੁਰੇ ਦੇ ਪ੍ਰਭਾਵ ਥੱਲੇ ਲਿਆਓ। ਇੱਕ ਔਰਤ ਸੀਗੀ, ਉਸ ਨੇ ਆਪਣੇ ਬੱਚੇ ਜਿਹੜੇ ਸੀ ਨਾ ਆਪਣੀ ਸੱਸ ਨੂੰ ਮਿਲਣ ਨਹੀਂ ਸੀ ਦਿੰਦੀ ਹੁੰਦੇ,
ਹਾਂਜੀ।
ਤੇ ਉਹਨਾਂ ਦਾ ਮਕਾਨ ਸੀ, ਉਹ ਮਕਾਨ ਉਹਨਾਂ ਨੇ ਵਿਕਵਾ ਦਿੱਤਾ ਤੇ ਵੱਡਾ ਮਕਾਨ ਲੈ ਲਿਆ ਤੇ ਸੱਸ ਸਹੁਰੇ ਨੇ ਉੱਪਰ ਚੁਬਾਰੇ ਤੇ ਰੱਖ ਦਿੱਤਾ, ਉਹਨਾਂ ਨੂੰ ਥੱਲੇ ਨਹੀਂ ਸੀ ਆਉਣ ਦਿੰਦੀ,
ਹੂੰ।
ਥੱਲੇ ਨਹੀਂ ਸੀ ਆਉਣ ਦਿੰਦੀ। ਤੇ ਹੋਇਆ ਕੀ ਕਿ ਉਹਦੇ ਹਸਬੈਂਡ ਦੀ ਨੌਕਰੀ ਜਾਂਦੀ ਰਹੀ, ਨੌਕਰੀ ਜਾਂਦੀ ਰਹੀ, ਆਮਦਨ ਨਾ ਰਹੀ। ਉਹ ਸੱਸ ਸਹੁਰਾ ਜਿਹੜੇ ਉਸ ਵਾਸਤੇ ਦੁਸ਼ਮਣ ਸੀ, ਉਹ ਉਹਦੇ ਸਹਿਯੋਗੀ ਬਣ ਗਏ, ਉਹਨੇ ਸਹਿਯੋਗੀ ਬਣਾ ਲਏ ਆਪਣੇ ਬੱਚਿਆਂ ਨੂੰ ਸੰਭਾਲਣ ਵਾਸਤੇ, ਕਿਉਂਕਿ ਉਹਦੀ ਆਪਣੀ ਜੌਬ ਲੱਗ ਗਈ ਸੀ। ਸੋ ਕੋਆਪਰੇਸ਼ਨ ਪੈਦਾ ਕਰੋ, ਕੋਆਪਰੇਸ਼ਨ ਲਓ, ਜਿਹੜਾ ਮਿਲਦਾ ਉਸ ਨਾਲ ਰਿਲੇਸ਼ਨ ਪੈਦਾ ਕਰੋ, ਉਸ ਤੋਂ ਲਾਭ ਉਠਾਓ, ਉਹ ਤੁਹਾਡਾ ਸਹਿਯੋਗੀ ਬਣੇ, ਉਹ ਤੁਹਾਡੀ ਸਫਲਤਾ ਦੇ ਵਿੱਚ ਕੰਮ ਕਰੇਗਾ, ਤੁਹਾਡੀ ਸਫਲਤਾ ਦੇ ਵਿੱਚ ਭਾਗੀਦਾਰ ਬਣੇਗਾ, ਪਾਰਟਨਰ ਬਣੇਗਾ।
ਹੂੰ। ਹੂੰ।
ਸੋ ਇਸ ਤਰ੍ਹਾਂ ਰਿਸ਼ਤੇ ਜਿਹੜੇ ਹੈ ਉਹ ਹਾਂ ਉਹਨਾਂ ਦੇ ਵਿੱਚ ਵਿਗਾੜ ਪੈਦਾ ਹੁੰਦਾ ਹੈ, ਪਰੰਤੂ ਵਿਗਾੜ ਠੀਕ ਵੀ ਹੋ ਜਾਂਦਾ, ਵਿਗਾੜ ਠੀਕ ਵੀ ਹੋ ਜਾਂਦਾ। ਸੋ ਠੀਕ ਕਰਨ ਦੇ ਢੰਗ ਜਿਹੜੇ ਹਨ ਨਾ ਉਹ ਦੱਸਣ ਦੀ ਲੋੜ ਹੈਗੀ। ਸਾਡੇ ਕਿਸੇ ਵੀ ਜਗ੍ਹਾ ਉੱਤੇ ਸਕੂਲਾਂ ਕਾਲਜਾਂ ਦੇ ਵਿੱਚ ਪੈਸੇ ਬਾਰੇ ਨਹੀਂ ਦੱਸਿਆ ਜਾਂਦਾ, ਜਦੋਂ ਕਿ ਪੈਸਾ ਸਾਰੀ ਜ਼ਿੰਦਗੀ ਲੋੜ ਪੈਂਦਾ।
ਬਿਲਕੁਲ, ਜ਼ਿੰਦਗੀ ਦਾ ਹਿੱਸਾ।
ਸਾਡੇ ਕਿਸੇ ਵੀ ਸਕੂਲ ਕਾਲਜ ਦੇ ਵਿੱਚ ਵਿਆਹੇ ਜੀਵਨ ਬਾਰੇ ਨਹੀਂ ਦੱਸਿਆ ਜਾਂਦਾ ਕਿ ਵਿਆਹੇ ਜੀਵਨ ਦੀਆਂ ਕੀ ਸਮੱਸਿਆਵਾਂ ਹੋਣਗੀਆਂ, ਇਹਨਾਂ ਨੂੰ ਹੱਲ ਕਿਵੇਂ ਕਰਨਾ, ਇਹ ਕਿਵੇਂ ਹੱਲ ਕੀਤੀਆਂ ਜਾ ਸਕਦੀਆਂ।
ਹੂੰ।
ਸੋ ਨਿੱਕੀਆਂ ਨਿੱਕੀਆਂ ਗੱਲਾਂ ਹੈਗੀਆਂ। ਇੱਕ ਵਾਰੀ ਕੀ ਹੋਇਆ ਕਿ ਕਿਸੇ ਦੀ ਮੰਗਣੀ ਹੋ ਗਈ ਤੇ ਉਹਨਾਂ ਨੇ ਵਿਆਹ ਜਿਹੜਾ ਸੀ ਨਾ ਉਹ ਦਸ ਮਹੀਨੇ ਬਾਅਦ ਰੱਖਿਆ। ਤੇ ਜਿਵੇਂ ਕਿ ਲੇਡੀਜ਼ ਦੇ ਵਿੱਚ ਹੁੰਦਾ ਚਾਅ ਹੁੰਦਾ ਵਿਆਹ ਦਾ, ਉਹ ਉਹਨਾਂ ਨੇ ਦਾਜ ਵਰੀ ਖਰੀਦਣਾ ਸ਼ੁਰੂ ਕਰ ਦਿੱਤਾ। ਦਾਜ ਵਰੀ ਜਦੋਂ ਖਰੀਦ ਲਿਆ ਤਾਂ ਦੋ ਕੁ ਮਹੀਨੇ ਬਾਅਦ ਉਹਨਾਂ ਨੂੰ ਲੱਗਿਆ ਇਹ ਤਾਂ ਸਾਰਾ ਪੁਰਾਣਾ ਫੈਸ਼ਨ ਹੋ ਗਿਆ।
ਹੂੰ।
ਉਹਨਾਂ ਨੇ ਦੁਬਾਰਾ ਖਰੀਦਣਾ ਸ਼ੁਰੂ ਕਰ ਦਿੱਤਾ। ਤਿੰਨ ਵਾਰੀ ਖਰੀਦਿਆ ਉਹਨਾਂ ਨੇ। ਤੇ ਮੈਂ ਹੁਣ ਕਹਿੰਦਾ ਹੁੰਦਾ ਕਿ ਜੇਕਰ ਤੁਹਾਡੇ ਮੰਗਣੇ ਤੇ ਤੁਹਾਡੇ ਵਿਆਹ ਦੇ ਵਿੱਚ ਜ਼ਿਆਦਾ ਵਕਫਾ ਹੋਏਗਾ ਤਾਂ ਉਹ ਰਿਸ਼ਤਾ ਟੁੱਟਣ ਦੀਆਂ ਸੰਭਾਵਨਾਵਾਂ ਵੱਧ ਜਾਣਗੀਆਂ, ਕਿਉਂਕਿ ਦੋਹਾਂ ਧਿਰਾਂ ਨੂੰ ਇੱਕ ਦੂਜੇ ਦੇ ਨੁਕਸ ਪਤਾ ਲੱਗ ਜਾਣਗੇ, ਨੁਕਸ ਪਤਾ ਲੱਗਣ ਲੱਗ ਜਾਣਗੇ, ਨੁਕਸ ਪਤਾ ਲੱਗ ਜਾਣਗੇ।
ਹੂੰ। ਹੈਂ, ਜ਼ਿਆਦਾ ਹੋਣ। ਹੂੰ। ਹੂੰ।
ਸੋ ਇਸ ਤਰ੍ਹਾਂ ਨੇੜੇ ਹੀ ਖਰੀਦੋ, ਬਹੁਤਾ ਵਕਫਾ ਨਾ ਪਾਓ।
ਪਰ ਨਵੀਆਂ ਗੱਲਾਂ ਵੀ ਵਾਪਰਦੀਆਂ।
ਹਾਂਜੀ।
ਇੱਕ ਲੜਕੀ ਸੀ ਰਹਿੰਦੀ ਸਾਹਮਣੇ ਵਾਲੇ ਪਾਸੇ, ਤੇ ਲੜਕੇ ਵਾਲਿਆਂ ਨੇ ਜਦੋਂ ਰਿਸ਼ਤਾ ਕਰ ਲਿਆ ਤੇ ਲੜਕੀ ਵਾਲਿਆਂ ਨੇ ਕਿਹਾ ਤੁਹਾਡੀ ਕੋਈ ਡਿਮਾਂਡ ਹੈ? ਉਹ ਕਹਿੰਦੇ ਸਾਡੀ ਕੋਈ ਡਿਮਾਂਡ ਨਹੀਂ ਹੈ। ਉਹ ਕਹਿੰਦੇ ਅਸੀਂ ਤੁਹਾਨੂੰ ਫਲਾਣੀ ਕਾਰ ਜਿਹੜੀ ਹੈ ਨਾ ਉਹ ਦੇਵਾਂਗੇ, ਆਪਣੇ ਵੱਲੋਂ ਹੀ ਦੇ ਦਾਂਗੇ, ਤੁਹਾਨੂੰ ਕਹਿਣ ਦੀ ਲੋੜ ਨਹੀਂ ਹੈ।
ਹੂੰ।
ਉਹ ਕਾਰ ਉਹਨਾਂ ਨੂੰ ਆਸ ਹੀ ਨਹੀਂ ਸੀ। ਥੋੜ੍ਹੀ ਦੇਰ ਬਾਅਦ ਫੋਨ ਆ ਜਾਂਦਾ ਸੀ ਪੰਦਰਾਂ ਕੁ ਦਿਨਾਂ ਬਾਅਦ ਉਹਨਾਂ ਨੂੰ ਵੀ ਉਹ ਕਾਰ ਲੈਣ ਦੇ ਬਜਾਏ ਨਾ ਤੁਸੀਂ ਉਹ ਕਾਰ ਲੈ ਲਓ, ਜਿਹੜਾ ਫਰਕ ਹੋਏਗਾ ਅਸੀਂ ਦੇ ਦਿਆਂਗੇ।
ਹਾਂਜੀ।
ਪੰਦਰਾਂ ਦਿਨ ਬਾਅਦ ਫੇਰ ਉਹ ਕਾਰ ਨਹੀਂ, ਉਹ ਕਾਰ ਲੈ ਲਓ, ਹੁਣ ਸਾਡੀ ਸਲਾਹ ਬਣੀ ਹੈ ਕਿ ਉਹ ਕਾਰ ਜਿਹੜੀ ਹੈ ਨਾ ਉਹ ਬੈਟਰ ਹੈ।
ਹੂੰ।
ਮਤਲਬ ਕਿ ਉਹ ਚਾਰ ਵਾਰੀ ਫੋਨ ਆਇਆ ਪੰਦਰਾਂ ਪੰਦਰਾਂ ਦਿਨਾਂ ਬਾਅਦ, ਤੇ ਹੈ ਕਾਰ ਬਾਰੇ ਹੀ ਸੀ ਹਰ ਵਾਰੀ। ਉਹ ਲੜਕੀ ਡਾਕਟਰ ਸੀ। ਉਸ ਦਾ ਜਦੋਂ ਅਗਲੀ ਵਾਰੀ ਫੋਨ ਆਇਆ, ਉਸਨੇ ਕਿਹਾ ਤੁਹਾਡੇ ਵਾਸਤੇ ਕਾਰ ਅਸੀਂ ਵਿਆਹੁਣ ਵਾਸਤੇ ਰੱਖੀ ਹੋਈ ਹੈ, ਜਦੋਂ ਤੁਸੀਂ ਕਹੋਗੇ ਕਾਰ ਨਾਲ ਤੁਹਾਡਾ ਵਿਆਹ ਕਰ ਦਿਆਂਗੇ। ਉਹਨੇ ਆਪਣੀ ਉਹ ਤੋੜ ਦਿੱਤੀ।
ਹੂੰ।
ਸਾਈਕੋਲੋਜੀ ਕਿੱਥੇ ਕੰਮ ਕਰਦੀ ਹੈ? ਇੱਕ ਲੜਕਾ ਤੇ ਲੜਕੀ ਜਿਹੜੇ ਸੀ ਉਹਨਾਂ ਦੀ ਮੰਗਣੀ ਹੋ ਗਈ, ਪਰੰਤੂ ਉਹਨਾਂ ਦੋਹਾਂ ਨੂੰ ਲੱਗਿਆ ਵੀ ਸਾਡੀ ਵਿਆਹ ਚੱਲਣਾ ਨਹੀਂ ਹੈ।
ਹਾਂਜੀ। ਹੂੰ।
ਲੜਕਾ ਸੋਚ ਰਿਹਾ ਸੀ ਕਿ ਅੱਜ ਮੈਂ ਤਿਆਰ ਹੋ ਕੇ ਨਾ ਲੜਕੀ ਵਾਲਿਆਂ ਦੇ ਘਰ ਜਾਵਾਂਗਾ ਤੇ ਮੰਗਣੀ ਤੋੜ ਆਵਾਂਗਾ। ਉਹ ਜੇ ਤਿਆਰ ਹੀ ਹੋ ਰਿਹਾ ਸੀ ਕਿ ਲੜਕੀ ਆ ਗਈ, ਲੜਕੀ ਮੰਗਣੀ ਤੋੜ ਗਈ। ਹੁਣ ਤੁਸੀਂ ਦੇਖੋ ਹੋਇਆ ਕੀ ਹੈ, ਮੰਗਣੀ ਤਾਂ ਉਹ ਵੀ ਤੋੜਨਾ ਚਾਹੁੰਦਾ ਸੀ, ਪਰੰਤੂ ਤੋੜ ਗਈ ਲੜਕੀ। ਕਿਤੇ ਉਹਨੇ ਉਹਨੂੰ ਰਿਜੈਕਟ ਕਰਨਾ ਸੀ, ਕਿਤੇ ਉਹ ਉਹਨੂੰ ਰਿਜੈਕਟ ਕਰ ਗਈ।
ਹੂੰ।
ਹਿੰਦੁਸਤਾਨ ਦੇ ਵਿੱਚ ਨਾਰੀ ਜਿਹੜੀ ਹੈ ਨਾ ਉਹ ਆਜ਼ਾਦ ਨਹੀਂ ਹੈ। ਅਸੀਂ ਦੁਨੀਆ ਤੋਂ ਵੱਖ ਹੋ ਕੇ ਨਹੀਂ ਜੀ ਸਕਦੇ। ਅਸੀਂ ਭਾਵੇਂ ਪਸੰਦ ਨਾ ਕਰੀਏ, ਪਰੰਤੂ ਇਵੇਂ ਵਾਪਰੇਗਾ। ਸਾਰੇ ਧਰਮ ਜਿਹੜੇ ਹਨ ਨਾ ਉਹ ਔਰਤ ਦੇ ਪਹਿਰੇਦਾਰ ਬਣੇ ਹੋਏ ਹਨ। ਹੁਣ ਹਰੇਕ ਬੰਦਾ ਹਰ ਰੋਜ਼ ਚਾਲੀ ਤੋਂ ਸੱਠ ਕੈਮਰਿਆਂ ਦੇ ਵਿੱਚ ਆਉਂਦਾ। ਮਤਲਬ ਬੇਵਫਾਈ ਕਰਨੀ ਜਿਹੜੀ ਹੈ ਨਾ ਉਸ ਦੀ ਬਜਾਏ ਲੋਕ ਹੁਣ ਤਲਾਕ ਲੈਣੇ ਜਿਹੜੇ ਹੈ ਨਾ ਉਹਨੂੰ ਪ੍ਰੈਫਰ ਕਰਨਗੇ। ਮਾਪੇ ਇੱਥੇ ਹਨ, ਬੱਚੇ ਉੱਥੇ ਹਨ। ਮੈਨੂੰ ਤਾਂ ਕਈ ਵਾਰੀ ਹੈਰਾਨੀ ਹੁੰਦੀ ਹੈਗੀ ਹੈ, ਇੱਕ ਲੱਲੂਆਣੇ ਪਿੰਡ ਦਾ ਮੁੰਡਾ ਟੋਰਾਂਟੋ ਦੇ ਵਿੱਚ ਜਾ ਕੇ ਕਾਮਯਾਬ ਕਿਵੇਂ ਹੋਏਗਾ? ਮਤਲਬ ਇੱਕ ਇਹਦਾ ਬਦਲ ਆਇਆ ਤਾਂ ਹੈ ਲਿਵ ਇਨ ਰਿਲੇਸ਼ਨਸ਼ਿਪ ਜਿਹੜਾ ਹੈਗਾ, ਪਰੰਤੂ ਉਹਦੀਆਂ ਆਪਣੀ ਕਿਸਮ ਦੀਆਂ ਸਮੱਸਿਆਵਾਂ ਹੈਗੀਆਂ। ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ ਔਰਤ ਦੀ ਐਕਸਪਲੋਇਟੇਸ਼ਨ ਵਧੇਰੇ ਹੈ। ਇਹ ਔਰਤ ਦੇ ਵਿਰੋਧੀ ਰਿਸ਼ਤਾ ਹੈ। ਮਤਲਬ ਜਦੋਂ ਤੱਕ ਤਾਂ ਉਹਦਾ ਰੰਗ ਰੂਪ ਹੈ ਉਦੋਂ ਤੱਕ ਤਾਂ ਰਿਸ਼ਤਾ ਠੀਕ ਹੈ, ਜਦੋਂ ਨਹੀਂ ਹੈ ਉਸ ਵੇਲੇ ਉਹ ਉਸ ਨੂੰ ਤਿਆਗ ਦਿੱਤਾ ਜਾਂਦਾ ਹੈ। ਇਸ ਦੇ ਨਾਲ ਉਹ ਜਾਇਦਾਦ ਦੀ ਮਾਲਕ ਨਹੀਂ ਬਣ ਸਕਦੀ ਹੈ, ਜਾਇਦਾਦ ਉਹਦੇ ਕੋਲ ਨਹੀਂ ਹੋ ਸਕਦੀ। ਕਹਿਣ ਤੋਂ ਭਾਵ ਇਹ ਹੈਗਾ ਕਿ ਦੋ ਤਿੰਨ ਗੱਲਾਂ ਨਵੀਆਂ ਵਾਪਰਨਗੀਆਂ। ਔਰਤਾਂ ਦੇ ਖਿਲਾਫ ਹਿੰਸਾ ਜਿਹੜੀ ਹੈ ਨਾ ਹੋਰ ਵਧੇਗੀ, ਆਤਮਘਾਤ ਵਧਣ ਲੱਗ ਪਏ ਆ। ਜਿਸ ਪਰਿਵਾਰ ਦੇ ਵਿੱਚ ਦਾਦਾ ਦਾਦੀ ਰਹਿੰਦੇ ਆ ਨਾ ਉਹਦੇ ਵਿੱਚ ਬੱਚੇ ਆਤਮਘਾਤ ਨਹੀਂ ਕਰਦੇ।